नायक जय हे भारत भाग्य विधाता। पंजाब सिंध गुजरात मराठा द्राविड उत्कल बंग। विंध्य हिमाचल यमुना गंगा उच्छल जलधि तरंग। तव शुभ नामे जागे, तव शुभ आशीष मागे। गाहे तव जय गाथा। जनगण मंगलदायक जय हे भारत भाग्य विधाता। जय हे, जय हे, जय हे, जय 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 हे।
ਦੇਸ਼ ਦੇ ਵਿੱਚ ਆਜ਼ਾਦੀ ਤੋਂ ਬਾਅਦ ਨਵੇਂ ਕਾਨੂੰਨ ਲਾਗੂ ਹੋਣ ਤੇ ਜਿੱਥੇ ਖੰਨਾ ਦੇ ਵਿੱਚ ਇਸ ਕਾਨੂੰਨ ਦੇ ਬਾਰੇ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਲੋਕਾਂ ਅਤੇ ਬੱਚਿਆਂ ਦੇ ਨਾਲ ਸਾਂਝੀ ਕੀਤੀ, ਤਾਂ ਉੱਥੇ ਹੀ ਲੱਡੂ ਵੀ ਵੰਡੇ ਗਏ। ਇਸ ਮੌਕੇ ਗੱਲਬਾਤ ਕਰਦੇ ਹੋਏ ਐਸਪੀ ਸੌਰਵ ਜਿੰਦਲ ਨੇ ਕਿਹਾ ਕਿ ਕਾਨੂੰਨ ਨੂੰ ਲੈ ਕੇ ਲੋਕਾਂ ਅਤੇ ਬੱਚਿਆਂ ਦੇ ਨਾਲ ਜਾਗਰੂਕ ਕੀਤਾ ਗਿਆ। ਉਹਨਾਂ ਕਿਹਾ ਕਿ ਲੋਕ ਆਪਣੇ ਹੱਕਾਂ ਬਾਰੇ ਜਾਣਨ, ਇਸ ਲਈ ਉਹਨਾਂ ਨੂੰ ਨਵੇਂ ਕਾਨੂੰਨ ਬਾਰੇ ਸਾਰੀਆਂ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ। ਇਸ ਤੋਂ ਇਲਾਵਾ ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਦੇਖੋ, ਅੱਜ ਸਵੇਰ ਤੋਂ ਜਿਹੜੇ ਤਿੰਨੋਂ ਨਵੇਂ ਕ੍ਰਿਮੀਨਲ ਲਾਜ਼ ਜਿਹੜੇ ਐਕਟੀਵੇਟ ਹੋ, ਮਤਲਬ ਇੰਪਲੀਮੈਂਟ ਹੋ ਚੁੱਕੇ ਨੇ। ਇਹ ਪਹਿਲੇ ਜਿਹੜੇ ਆਪਣੇ ਤਿੰਨ ਕ੍ਰਿਮੀਨਲ ਲਾਅ ਸੀਗੇ, IPC, CrPC ਅਤੇ ਇੰਡੀਅਨ ਐਵੀਡੈਂਸ ਐਕਟ, ਜਿਹੜੇ ਕਿ ਆਜ਼ਾਦੀ ਤੋਂ ਪਹਿਲਾਂ ਦੇ ਲਾਗੂ ਸੀਗੇ, ਉਹਨਾਂ ਦੀ ਜਗ੍ਹਾ 'ਤੇ ਤਿੰਨ ਨਵੇਂ ਕਾਨੂੰਨ ਭਾਰਤੀ ਨਿਆਂ ਸੰਹਿਤਾ BNA, BNS, BNSS, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਅਤੇ ਭਾਰਤੀ ਸਾਖਯ ਅਧਿਨਿਯਮ ਜਿਹੜਾ BSA ਹੈ, ਤਿੰਨੋਂ ਇੰਪਲੀਮੈਂਟ ਹੋ ਚੁੱਕੇ ਨੇ। ਇਹਦੇ ਰਿਗਾਰਡਿੰਗ ਸਾਡੇ ਖੰਨਾ ਦੇ ਸਾਰੇ ਥਾਣਿਆਂ ਦੇ ਵਿੱਚ ਜਿਹੜੇ SHOs ਵੱਲੋਂ ਲੋਕਲ ਜਿਹੜੇ ਸਿਟੀਜ਼ਨ ਹੈ, ਥਾਣੇ ਦੇ ਏਰੀਏ ਦੇ ਬੰਦੇ ਆ, ਉਹਨਾਂ ਨੂੰ ਬੁਲਾ ਕੇ ਦੱਸਿਆ ਗਿਆ ਕਿ ਕੀ ਇਹਨਾਂ ਦੀ ਨਵੇਂ ਕਾਨੂੰਨਾਂ ਦੇ ਵਿੱਚ ਕੀ ਚੇਂਜਿਸ ਹੈ ਅਤੇ ਕਿਵੇਂ ਨਵੇਂ ਕਾਨੂੰਨ ਲਾਗੂ ਹੋਏ ਨੇ ਅਤੇ ਇਹਨਾਂ ਦੇ ਨਾਲ ਕੀ ਕੀ ਸਿਟੀਜ਼ਨਸ ਦੇ ਜਿਹੜੀਆਂ ਕੀ ਕੀ ਨਵੇਂ ਰਾਈਟ ਮਿਲਣਗੇ। ਇਹਦੇ ਬਾਰੇ ਤੁਹਾਨੂੰ ਜਿਵੇਂ ਕਿ ਪਹਿਲਾਂ ਹੀ ਪਤਾ ਹੀ ਹੈ ਕਿ ਜਿਵੇਂ ਹੁਣ e-FIR lodge ਹੋ ਸਕਦੀ ਹੈ, ਜ਼ੀਰੋ FIR lodge ਹੋ ਸਕਦੀ ਹੈ। ਇਸ ਤੋਂ ਬਿਨਾਂ ਜਿਹੜੀ ਕਿ ਇਨਵੈਸਟੀਗੇਸ਼ਨ ਨੂੰ ਅਤੇ ਜਿਹੜਾ ਟਰਾਇਲ ਨੂੰ ਜਲਦੀ ਟਾਈਮਲੀ ਜਿਹੜਾ ਕੰਪਲੀਟ ਕਰਨ ਲਈ ਕੁਛ ਗਾਈਡਲਾਈਨਸ ਨੇ, ਉਹ ਸਾਰੀਆਂ ਨਵੇਂ ਕਾਨੂੰਨ ਨੂੰ ਟਾਈਮ ਦੇ ਅਤੇ ਜਿਹੜੇ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ ਅਤੇ ਤਫਤੀਸ਼ ਨੂੰ ਹੋਰ ਵਧੀਆ ਤਰੀਕੇ ਨਾਲ ਚਲਾਉਣ ਵਾਸਤੇ ਨਵੇਂ ਕਾਨੂੰਨ ਬਣਾਏ ਗਏ ਨੇ। ਇਸ ਤੋਂ ਬਿਨਾਂ ਜਿਹੜੇ ਮੇਨ ਹੈ ਕਿ ਤਫਤੀਸ਼ ਦੌਰਾਨ ਜਿਹੜੇ ਆਡੀਓ ਵਿਜ਼ੂਅਲ ਹੈ ਅਤੇ ਡਿਜੀਟਲ ਐਵੀਡੈਂਸ ਹੈ, ਉਹਨੂੰ ਵੀ ਜਿਹੜੀ ਪ੍ਰਮਾਣਤਾ ਦਿੱਤੀ ਗਈ ਹੈ ਤਾਂ ਕਿ ਵੱਧ ਤੋਂ ਵੱਧ ਆਡੀਓ ਵਿਜ਼ੂਅਲ ਅਤੇ ਜਿਹੜਾ ਡਿਜੀਟਲ ਐਵੀਡੈਂਸ ਹੈ ਜਿਹੜਾ ਤਫਤੀਸ਼ ਦੇ ਵਿੱਚ ਵਰਤਿਆ ਜਾਵੇ।
ਸਰ, ਜਿਸ ਤਰ੍ਹਾਂ ਆਪਣੇ ਹੋਰ ਜਿਹੜੇ ਸਟਾਫ ਆ, ਉਹਨਾਂ ਨੂੰ ਇਹ ਨਵੇਂ ਕਾਨੂੰਨਾਂ ਬਾਰੇ ਪਹਿਲਾਂ ਆਲਰੇਡੀ ਟ੍ਰੇਨਿੰਗ ਸਾਰੀ ਹੋ ਗਈ ਜੀ?
ਹਾਂਜੀ, ਸਾਡੇ ਸਾਰੇ Senior officers, gazetted officers, NGOs ਤੇ ਜਿਹੜੇ ORs ਹੈ, ਇਹਨਾਂ ਨੂੰ ਅਲੱਗ-ਅਲੱਗ ਜਿਹੜੀ ਵੱਖਰੇ ਵੱਖਰੇ ਅਕੈਡਮੀਆਂ ਦੇ ਵਿੱਚ, ਜਿਵੇਂ ਆਫੀਸਰਸ ਨੂੰ PPA Phillaur ਦੇ ਵਿੱਚ, ਸਾਡੇ NGOs ਨੂੰ ਵੀ PPA Phillaur ਦੇ ਵਿੱਚ, ਬਾਕੀ ਸਾਡੇ RTC ਤੇ ਜਿਹੜਾ ਸਾਡਾ ਡਿਸਟ੍ਰਿਕਟ ਟ੍ਰੇਨਿੰਗ ਸਕੂਲ ਹੈ, ਉੱਥੇ ਵੀ ਟ੍ਰੇਨਿੰਗ ਦਿੱਤੀ ਗਈ ਹੈ। ਇਸ ਤੋਂ ਬਿਨਾਂ ਸਾਡੀ ਜਿਹੜੀ ਟ੍ਰੇਨਿੰਗਸ ਹੈ, ਉਹ ਰੈਗੂਲਰਲੀ ਚੱਲ ਰਹੀਆਂ ਨੇ ਤੇ ਨਾਲ ਹੀ ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੇ ਸਰਕਾਰੀ ਵਕੀਲ ਸਾਹਿਬਾਨ ਨੇ ਤੇ ਉਹਨਾਂ ਦੇ ਨਾਲ ਤੇ ਸੀਨੀਅਰ ਆਫੀਸਰ ਆ, ਉਹ ਸਾਡੇ ਮੁਲਾਜ਼ਮਾਂ ਨੂੰ ਬਾਰ-ਬਾਰ ਇਸ ਦੇ ਬਾਰੇ ਜਿਹੜੀ ਇਹ ਬਰੀਫਿੰਗ ਦੇ ਰਹੇ ਨੇ।